ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਕੱਲ ਪੁੰਨਿਆ ਦਾ ਦਿਹਾੜਾ ਹੈ ਜੀ, ਜੋ ਕਿ ਬਹੁਤ ਹੀ ਪਵਿੱਤਰ ਦਿਹਾੜਾ ਮੰਨਿਆ ਜਾਂਦਾ ਹੈ ਜੀ। ਤੇ ਜੇਕਰ ਤੁਸੀਂ ਇਸ ਦਿਨ ਉੱਠਦਿਆਂ ਸਾਰ ਹੀ ਇਹ ਪਾਠ ਕਰ ਲੈਂਦੇ ਹੋ ਤਾਂ ਵੇਖ ਲੈਣਾ ਕਿ ਤੁਹਾਡੇ ਘਰ ਦੇ ਵਿੱਚ ਕਦੇ ਵੀ ਧਨ ਬਰਕਤ ਦੀ ਕਮੀ ਨਹੀਂ ਰਹਿ ਜਾਵੇਗੀ। ਤੁਹਾਡੇ ਘਰ ਵਿੱਚ ਖੁਸ਼ੀਆਂ ਖੇੜਿਆਂ ਦਾ ਵਾਸ ਹੋ ਜਾਵੇਗਾ। ਸੋ ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਕਮੈਂਟ ਬਾਕਸ ਦੇ ਵਿੱਚ ਵਾਹਿਗੁਰੂ ਵਾਹਿਗੁਰੂ ਲਿਖ ਕੇ ਹਾਜ਼ਰੀ ਲਗਵਾਉਣਾ ਜੀ, ਤਾਂ ਕਿ ਪਰਮਾਤਮਾ ਜੀ ਦੀ ਕਿਰਪਾ ਹਮੇਸ਼ਾ ਦੇ ਲਈ ਸਾਧ ਸੰਗਤ ਜੀ ਤੁਹਾਡੇ ਸਿਰ ਤੇ ਬਣੀ ਹੀ ਰਹੇ, ਤੁਹਾਡੇ ਬੱਚੇ ਹਮੇਸ਼ਾ ਹੀ ਤਰੱਕੀਆਂ ਕਰਨ। ਤਾਂ ਸਾਧ ਸੰਗਤ ਜੀ, ਅੱਜ ਦੀ ਵੀਡੀਓ ਦੇ ਵਿੱਚ ਅਸੀਂ ਜਿਹੜੀ ਗੱਲ ਕਰਨ ਵਾਲੇ ਹਾਂ ਜੀ, ਉਹ ਇਹ ਹੈ ਕਿ ਜਦੋਂ ਵੀ ਤੁਹਾਡੀ ਸਵੇਰੇ ਸਵੇਰ ਅੱਖ ਖੁੱਲ ਜਾਂਦੀ ਹੈ, ਨੀਂਦ ਟੁੱਟ ਜਾਂਦੀ ਹੈ, ਫਿਰ ਉਦੋਂ ਸਾਨੂੰ ਕੀ ਕਰਨਾ ਚਾਹੀਦਾ ਹੈ? ਕਈ ਵਾਰ ਉਸ ਤੋਂ ਬਾਅਦ ਸਾਨੂੰ ਨੀਂਦ ਹੀ ਨਹੀਂ ਆਉਂਦੀ। ਤਾਂ ਸਾਧ ਸੰਗਤ ਜੀ, ਸਾਨੂੰ ਫਿਰ ਕੁਝ ਸ਼ਬਦ ਹਨ ਜਿਨ੍ਹਾਂ ਨੂੰ ਸਾਨੂੰ ਨੀਂਦ ਖੁੱਲਣ ਤੇ, ਅੱਖ ਖੁੱਲਣ ਤੇ ਜ਼ਰੂਰ ਹੀ ਪੜ੍ਹ ਲੈਣਾ ਚਾਹੀਦਾ ਹੈ। ਉਹ ਬੜੇ ਹੀ ਜ਼ਰੂਰੀ ਹਨ, ਜਿਨ੍ਹਾਂ ਦੇ ਨਾਲ ਥੋੜ੍ਹਾ ਜਿਹਾ ਆਪਣੀ ਜ਼ਿੰਦਗੀ ਦੇ ਵਿੱਚ ਸ਼ਾਂਤੀ ਤੇ ਸਕੂਨ, ਸਬਰ ਵੀ ਆ ਜਾਂਦਾ ਹੈ। ਤਾਂ ਇਹਦੇ ਲਈ ਸਾਡੀ ਅੱਜ ਦੀ ਵੀਡੀਓ ਨੂੰ ਤੁਸੀਂ ਅੰਤ ਤੱਕ ਧਿਆਨ ਨਾਲ ਸਰਵਣ ਕਰ ਲੈਣਾ ਜੀ। ਸਾਧ ਸੰਗਤ ਜੀ, ਕੁਝ ਜ਼ਿੰਦਗੀ ਦੇ ਤਜਰਬੇ ਹੁੰਦੇ ਹਨ ਤੇ ਕੁਝ ਗੱਲਾਂ ਸੁਣੀਆਂ ਸੁਣਾਈਆਂ ਹੁੰਦੀਆਂ ਹਨ, ਕੁਝ ਆਪਾਂ ਆਪਣੇ ਤੇ ਲਾਗੂ ਕਰਕੇ ਜੋ ਬੋਲੀਆਂ ਜਾਂਦੀਆਂ ਹਨ। ਤਾਂ ਉਮੀਦ ਕਰਦੇ ਹਾਂ ਤੁਸੀਂ ਜੇ ਇਹ ਸ਼ਬਦ ਨੂੰ ਪੜ੍ਹ ਲਓਗੇ ਅੱਖ ਖੁੱਲਣ ਦੇ ਸਮੇਂ, ਤਾਂ ਤੁਹਾਡੀ ਜ਼ਿੰਦਗੀ ਦੇ ਵਿੱਚ ਖੁਸ਼ੀਆਂ ਆਉਣਗੀਆਂ। ਸਤਿਗੁਰੂ ਸੱਚੇ ਪਾਤਸ਼ਾਹ ਜੀ ਸਭ ਤੇ ਰਹਿਮਤ ਭਰਿਆ ਹੱਥ ਰੱਖਣ। ਨੀਂਦ ਜਿਹੜੀ ਹੈ ਉਹ ਪਰਮਾਤਮਾ ਵੱਲੋਂ ਮਿਲਿਆ ਹੋਇਆ ਸਾਨੂੰ ਵਰਦਾਨ ਹੈ। ਜੇਕਰ ਨੀਂਦ ਨਾ ਆਵੇ ਤੇ ਬੰਦਾ ਚਿੰਤਾ ਵਿੱਚ ਡੁੱਬ ਜਾਂਦਾ ਹੈ। ਤਾਂ ਸਾਧ ਸੰਗਤ ਜੀ, ਫਿਰ ਉਸਦੇ ਮਨ ਤੇ ਸਰੀਰ ਦੇ ਉੱਤੇ ਕੋਈ ਬਹੁਤ ਹੀ ਭਾਰੀ ਬੋਝ ਬਣ ਜਾਂਦਾ ਹੈ, ਫਿਰ ਉਹ ਡਿਪਰੈਸ਼ਨ ਦੇ ਵਿੱਚ ਚਲਿਆ ਜਾਂਦਾ ਹੈ। ਕੁਝ ਡਾਕਟਰ ਹਨ ਜੋ ਨੀਂਦ ਲਿਆਉਣ ਦੇ ਲਈ ਦਵਾਈਆਂ ਵੀ ਦਿੰਦੇ ਹਨ ਕਿ ਬੰਦਾ ਸੌਂ ਜਾਵੇ ਤੇ ਉਹਦਾ ਡਿਪਰੈਸ਼ਨ ਠੀਕ ਹੋ ਜਾਵੇ। ਇਹਨਾਂ ਦੇ ਹਾਲਾਤ ਬਣ ਜਾਂਦੇ ਹਨ ਕਈ ਵਾਰ। ਪਰ ਕਈ ਵਾਰ ਇੱਦਾਂ ਹੁੰਦਾ ਹੈ ਕਿ ਅਸੀਂ ਸੌਂ ਰਹੇ ਹੁੰਦੇ ਹਾਂ ਤਾਂ ਸਾਡੀ ਅਚਾਨਕ ਹੀ ਅੱਖ ਖੁੱਲ੍ਹ ਜਾਂਦੀ ਹੈ। ਕਈ ਵਾਰ ਰਾਤ ਨੂੰ ਸਾਡੀ ਅੱਖ ਖੁੱਲ੍ਹਦੀ ਹੈ। ਅੱਖ ਖੁੱਲ੍ਹਣ ਦਾ ਕਾਰਨ ਕੀ ਹੁੰਦਾ ਹੈ? ਕਿਉਂਕਿ ਅੱਖ ਖੁੱਲ੍ਹਦੀ ਹੈ ਕਈ ਵਾਰ ਅਸੀਂ ਪਰ ਇਹ ਨਹੀਂ ਸਮਝ ਪਾਉਂਦੇ। ਸਾਧ ਸੰਗਤ ਜੀ, ਰਾਤ ਦੇ ਕੁਝ ਪਹਿਰ ਹੁੰਦੇ ਹਨ। ਰਾਤ ਦੇ ਉਹਨਾਂ ਪਹਿਰਾਂ ਦੇ ਬਾਰੇ ਸਾਨੂੰ ਸਮਝਣਾ ਪਵੇਗਾ। ਸਾਧ ਸੰਗਤ ਜੀ, 3-3 ਘੰਟਿਆਂ ਦੇ ਇੱਕ ਪਹਿਰ ਹੁੰਦਾ ਹੈ। 6 ਤੋਂ 9, 9 ਤੋਂ 12, 12 ਤੋਂ 3 ਤੇ 3 ਤੋਂ 5, ਜਿਹੜੇ ਇਹ ਦਿਨ ਦੇ 4 ਪਹਿਰ ਬਣ ਜਾਂਦੇ ਹਨ। ਤੇ ਸਵੇਰੇ 6 ਤੋਂ 9 ਵਜੇ ਤੱਕ ਦਾ ਦਿਨ ਦਾ ਪਹਿਲਾ ਪਹਿਰ ਮੰਨਿਆ ਜਾਂਦਾ ਹੈ ਤੇ ਫਿਰ 12 ਤੋਂ ਇੱਦਾਂ ਗਿਣਤੀ ਕਰਨੀ ਸ਼ੁਰੂ ਕਰ ਦੇਣੀ ਚਾਹੀਦੀ ਹੈ। ਰਾਤ ਦਾ ਵੀ ਇੱਕ ਚੌਥਾ ਪਹਿਰ ਹੁੰਦਾ ਹੈ, ਉਸ ਨੂੰ ਅਸੀਂ ਅੰਮ੍ਰਿਤ ਵੇਲਾ ਆਖਦੇ ਹਾਂ।
ਅੰਮ੍ਰਿਤ ਵੇਲਾ ਸੱਚ ਨਾਉ ਵਡਿਆਈ ਵਿਚਾਰ। ਰਾਤ ਦਾ ਜਿਹੜਾ ਚੌਥਾ ਪਹਿਰ ਹੈ, ਉਹ ਸਾਧ ਸੰਗਤ ਜੀ 3 ਵਜੇ ਤੋਂ ਲੈ ਕੇ 6 ਵਜੇ ਦੇ ਰਾਤ ਦਾ ਪਹਿਰ ਪਹਿਲਾ ਪਹਿਰ ਆਖਿਆ ਜਾਂਦਾ ਹੈ ਜੀ। 6 ਵਜੇ ਤੋਂ ਲੈ ਕੇ ਸ਼ਾਮ ਨੂੰ 9 ਵਜੇ ਤੱਕ ਪਹਿਲਾ 9 ਤੋਂ 12 ਦੂਜਾ, 12 ਤੋਂ 3 ਤੇ ਤੀਜਾ 3 ਤੋਂ 6 ਰਾਤ ਦਾ ਚੌਥਾ ਪਹਿਰ ਸੂਰਜ ਚੜ੍ਹਨ ਤੋਂ ਪਹਿਲਾਂ ਬਣਦਾ ਹੈ। ਉਦੋਂ ਬਹੁਤੀ ਵਾਰ ਸਾਡੀ ਅੱਖ ਖੁੱਲ੍ਹਦੀ ਹੀ ਖੁੱਲ੍ਹਦੀ ਹੈ। ਕਈ ਵਾਰ ਅਸੀਂ ਅਚਾਨਕ ਹੀ ਉੱਠ ਪੈਂਦੇ ਹਾਂ। ਸਰਦੀਆਂ ਦੇ ਵਿੱਚ ਅਸੀਂ ਸੌਂ ਜਾਂਦੇ ਹਾਂ, ਫਿਰ ਕੰਬਲ ਲੈ ਲੈਂਦੇ ਹਾਂ ਤੇ ਫਿਰ ਅਸੀਂ ਸੁੱਤੇ ਹੀ ਰਹਿੰਦੇ ਹਾਂ। ਕਈ ਵਾਰ ਅਲਾਰਮ ਤੋਂ ਬਿਨਾਂ ਹੀ ਸਾਧ ਸੰਗਤ ਜੀ ਸਾਡੀ ਅੱਖ ਖੁੱਲ੍ਹ ਜਾਂਦੀ ਹੈ। ਇਹ ਇੱਦਾਂ ਹੀ ਹੁੰਦਾ ਹੈ। ਤੁਹਾਡੇ ਨਾਲ ਵੀ ਬਹੁਤ ਵਾਰੀ ਹੋਇਆ ਵੀ ਹੋਵੇਗਾ। ਤਾਂ ਇਹ ਕਹਿ ਰਹੇ ਹਾਂ ਜੀ, ਤਜਰਬੇ ਦੇ ਵਿੱਚੋਂ ਇਹੀ ਕੁਝ ਗੱਲਾਂ ਹਨ। ਅੱਖ ਖੁੱਲ੍ਹ ਗਈ, ਅੱਖ ਖੁੱਲ੍ਹਣ ਦੇ ਨਾਲ ਸਾਨੂੰ ਕੀ ਕਰਨਾ ਚਾਹੀਦਾ ਹੈ ਤੇ ਕੀ ਨਹੀਂ ਕਰਨਾ ਚਾਹੀਦਾ, ਇਹਦੇ ਬਾਰੇ ਆਪਾਂ ਅੱਜ ਦੀ ਵੀਡੀਓ ਵਿੱਚ ਸਮਝਾਂਗੇ ਜੀ। ਸਾਧ ਸੰਗਤ ਜੀ, ਉਹ ਵੇਲਾ ਜਦੋਂ ਪਰਮਾਤਮਾ ਸਾਡੇ ਸਭ ਤੋਂ ਨੇੜੇ ਹੁੰਦੇ ਹਨ, ਸਾਡਾ ਮਨ ਵੀ ਸ਼ਾਂਤ ਹੁੰਦਾ ਹੈ। ਦਿਨੇ ਸਾਨੂੰ ਲੋਕ ਮਿਲਦੇ ਹਨ, ਕੁਝ ਇਹੋ ਜਿਹੀਆਂ ਵਾਈਬ੍ਰੇਸ਼ਨ ਵਾਲੇ ਲੋਕ ਮਿਲਦੇ ਹਨ ਜਿਨ੍ਹਾਂ ਚੋਂ ਤਰੰਗਾਂ ਹੀ ਉੱਦਾਂ ਦੀਆਂ ਨਿਕਲਦੀਆਂ ਹਨ ਤੇ ਮਨ ਉਦਾਸ ਹੁੰਦਾ ਹੈ। ਪਰ ਇਹ ਉਹ ਵੇਲਾ ਹੁੰਦਾ ਹੈ ਜਦੋਂ ਬਹੁਤ ਹੀ ਪਰਮਾਤਮਾ ਸਾਡੇ ਨੇੜੇ ਹੁੰਦੇ ਹਨ। ਇੰਨਾ ਜ਼ਿਆਦਾ ਕਿ ਥੋੜ੍ਹਾ ਜਿਹਾ ਵੀ ਨਾਮ ਜਪ ਲਈਏ ਤਾਂ ਪਰਮਾਤਮਾ ਬਹੁਤ ਨੇੜੇ ਹੋ ਜਾਂਦੇ ਹਨ। ਥੋੜ੍ਹਾ ਜਿਹਾ ਹੀ ਬਸ ਸਾਨੂੰ ਉੱਦਮ ਕਰਨਾ ਪੈਂਦਾ ਹੈ। ਪਰਮਾਤਮਾ ਤਾਂ ਸਾਡੇ ਨੇੜੇ ਹੀ ਹਨ, ਉਹ ਤਾਂ ਸਾਡੇ ਦਿਲ ਦੇ ਅੰਦਰ ਧੜਕ ਰਹੇ ਹਨ। ਦਿਲ ਉਹਦੇ ਕਰਕੇ ਹੀ ਤਾਂ ਧੜਕਦਾ ਹੈ। ਨਸਾਂ 'ਚ ਖੂਨ ਵੀ ਪਰਮਾਤਮਾ ਦੀ ਰਜ਼ਾ ਵਿੱਚ ਹੀ ਚੱਲ ਰਿਹਾ ਹੈ। ਹੁਣ ਅਸੀਂ ਆਪਣਾ ਉੱਦਮ ਕਰਨਾ ਹੈ। ਸਾਧ ਸੰਗਤ ਜੀ, ਜਿਵੇਂ ਆਖਦੇ ਹਨ ਕਿ ਉਹ 100 ਕਦਮ ਚੱਲ ਕੇ ਆ ਗਿਆ, ਅਸੀਂ ਇੱਕ ਕਦਮ ਚੱਲਣਾ ਹੈ, ਤਾਂ ਅੰਮ੍ਰਿਤ ਵੇਲਾ ਵੀ ਉਹੀ ਚੀਜ਼ ਹੈ ਜਦੋਂ ਆਪਾਂ ਇੱਕ ਕਦਮ ਬਸ ਚੱਲਣਾ ਹੈ। ਅੰਮ੍ਰਿਤ ਵੇਲੇ ਦੀ ਜਿਹੜੀ ਮਹਾਨਤਾ ਹੈ, ਇਹ ਗੁਰੂ ਨਾਨਕ ਦੇਵ ਪਾਤਸ਼ਾਹ ਜੀ ਨੇ ਦੱਸੀ ਹੈ। ਸਾਧ ਸੰਗਤ ਜੀ, ਇਸ ਵੇਲੇ ਕੀਤੀ ਅਰਦਾਸ ਜ਼ਰੂਰ ਪੂਰੀ ਹੁੰਦੀ ਹੈ, ਕਦੇ ਕਰਕੇ ਵੇਖ ਲੈਣਾ। ਬੰਦੇ ਦੀ ਅੰਮ੍ਰਿਤ ਵੇਲੇ ਜੇ ਦਿਲ ਤੋਂ ਅਰਦਾਸ ਕੀਤੀ ਹੋਵੇ ਤਾਂ ਖੁਦਾ ਮਨਜ਼ੂਰ ਕਰਦਾ ਹੈ। ਕਹਿੰਦੇ ਹਨ ਨਾ ਕਿ ਦੁਆ ਜਬ ਦਿਲ ਸੇ ਹੋਤੀ ਹੈ, ਪਰ ਯਹੀ ਇੱਕ ਮੁਸ਼ਕਿਲ ਹੈ ਕਿ ਬੜੀ ਮੁਸ਼ਕਿਲ ਸੇ ਹੋਤੀ ਹੈ। ਜੇਕਰ ਸਾਧ ਸੰਗਤ ਇਹ ਵੇਲੇ ਨਾਮ ਸ਼ਬਦ ਪੜ੍ਹਿਆ ਜਾਵੇ, ਚਾਹੇ ਇਸ਼ਨਾਨ ਕਰਕੇ ਆਪਾਂ ਪੜ੍ਹੀਏ ਤਾਂ ਬਹੁਤ ਵਧੀਆ ਹੈ। ਵੈਸੇ ਸਾਡੀ ਅੱਖ ਜੇ ਕਈ ਅਸੀਂ ਇੰਨੇ ਆਲਸੀ ਹੋ ਜਾਂਦੇ ਹਾਂ ਕਿ ਇਸ਼ਨਾਨ ਹੀ ਨਹੀਂ ਕਰ ਪਾਉਂਦੇ, ਪਰ ਫਿਰ ਵੀ ਜੇਕਰ ਬਿਨਾਂ ਇਸ਼ਨਾਨ ਤੋਂ ਵੀ ਕੋਈ ਸ਼ਬਦ ਵਾਹਿਗੁਰੂ ਵਾਹਿਗੁਰੂ ਹੀ ਕਹਿ ਲਵੇ ਤਾਂ ਉਸ ਦਾ ਵੀ ਭਲਾ ਹੋ ਜਾਂਦਾ ਹੈ।
ਹੋਰ ਕਹਿਣਾ ਹੈ ਜਾਂ ਨਹੀਂ ਕਹਿਣਾ, ਉਹਦੇ ਨਾਲੋਂ ਬਿਹਤਰ ਇਹੀ ਹੈ ਕਿ ਤੁਸੀਂ ਇਸ਼ਨਾਨ ਕਰੋ, ਇਸ਼ਨਾਨ ਕਰਕੇ ਅੱਗੇ ਵਧੋ, ਆਪਣੀ ਜ਼ਿੰਦਗੀ ਵਿੱਚ ਅੰਮ੍ਰਿਤ ਵੇਲੇ ਨੂੰ ਸੰਭਾਲੋ। ਤਾਂ ਪਰਮਾਤਮਾ ਵੀ ਇਹੀ ਚਾਹੁੰਦੇ ਹਨ ਕਿ ਮੈਥੋਂ ਜੋ ਕੁਝ ਮੰਗੇ ਮੈਂ ਉਸ ਨੂੰ ਸਹੀ ਦੇਵਾਂਗਾ। ਪਰ ਬੰਦਾ ਕਈ ਵਾਰ ਆਲਸ ਦਾ ਇੰਨਾ ਜ਼ਿਆਦਾ ਮਾਰਿਆ ਹੁੰਦਾ ਹੈ ਕਿ ਆਲਸ ਜਿਹੜਾ ਹੈ ਉਸ ਨੂੰ ਫਿਰ ਉੱਠਣ ਹੀ ਨਹੀਂ ਦਿੰਦਾ। ਤਾਂ ਆਲਸ ਨੂੰ ਦੂਰ ਕਰਨ ਦੇ ਲਈ ਬਿਹਤਰ ਇਹ ਹੋਵੇਗਾ ਕਿ ਤੁਸੀਂ ਆਪਣੇ ਕੋਲ ਪਾਣੀ ਦਾ ਜਿਹੜਾ ਜੱਗ ਹੈ ਉਹ ਰੱਖ ਲਵੋ। ਅੱਖਾਂ ਦੇ ਉੱਪਰ ਛੱਟੇ ਮਾਰ ਕੇ ਥੋੜ੍ਹੇ ਥੋੜ੍ਹੇ ਹਲਕੇ ਹਲਕੇ ਫਿਰ ਤੁਸੀਂ ਬਾਅਦ ਵਿੱਚ ਆਪਣੀ ਨੀਂਦ ਜਿਹੜੀ ਹੈ ਉਸ ਨੂੰ ਛੱਡਣਾ ਹੈ, ਤੁਹਾਨੂੰ ਆਸਾਨੀ ਹੋ ਜਾਵੇਗੀ। ਸਾਧ ਸੰਗਤ ਜੀ, ਕਈ ਵਾਰ ਕੋਲ ਸਾਰੀਆਂ ਚੀਜ਼ਾਂ ਪਈਆਂ ਹੋਣ ਪਰ ਮਨ ਨਹੀਂ ਮੰਨਦਾ। ਮਨ ਕਦੇ ਵੀ ਨਹੀਂ ਚਾਹੁੰਦਾ ਕਿ ਤੁਹਾਡਾ ਜੀਵਨ ਸਫਲਾ ਹੋਵੇ। ਅਸਲ ਵਿੱਚ ਮਨ ਹੀ ਕਈ ਵਾਰ ਤੁਹਾਡਾ ਦੁਸ਼ਮਣ ਬਣ ਜਾਂਦਾ ਹੈ, ਤੁਹਾਨੂੰ ਰੋਕਦਾ ਹੈ ਕਿ ਅੰਮ੍ਰਿਤ ਵੇਲੇ ਦੀ ਨੀਂਦ ਨਾ ਹੀ ਖੁੱਲ੍ਹੇ। ਖੁੱਲ੍ਹਦੀ ਹੀ ਤਾਂ ਨਾਮ ਜਪਣ ਵਾਸਤੇ ਹੈ। ਕਈ ਲੋਕ ਜਿਹੜੇ ਹਨ ਉਸ ਵੇਲੇ ਫੋਨ ਚਲਾਉਣ ਲੱਗ ਜਾਂਦੇ ਹਨ, ਪਰ ਸਾਧ ਸੰਗਤ ਉਹ ਵੇਲਾ ਹੈ ਜੀ ਭਜਨ ਬੰਦਗੀ ਕਰਨ ਦਾ। ਪਰ ਅਸੀਂ ਜੋ ਕਰਨਾ ਹੀ ਨਹੀਂ ਚਾਹੁੰਦੇ, ਜੋ ਨਹੀਂ ਕਰਨਾ ਉਹ ਅਸੀਂ ਕਰਦੇ ਪਏ ਹਾਂ। ਇਹ ਹਾਲਾਤ ਹੋਏ ਪਏ ਹਨ ਸਾਡੇ। ਬੰਦਾ ਅਸਲ ਵਿੱਚ ਉਹੀ ਕਰਦਾ ਹੈ ਜੋ ਨਹੀਂ ਕਰਨਾ ਚਾਹੀਦਾ। ਅੰਮ੍ਰਿਤ ਵੇਲਾ ਸੱਚ ਨਾਉ ਵਡਿਆਈ ਵਿਚਾਰ, ਇਹ ਵਡਿਆਈ ਕਰਨ ਦਾ ਸਮਾਂ ਹੁੰਦਾ ਹੈ। ਅੰਮ੍ਰਿਤ ਵੇਲੇ ਪਰਮਾਤਮਾ ਦੀ ਸ਼ੋਭਾ ਕਰਨੀ ਚਾਹੀਦੀ ਹੈ, ਪਰਮਾਤਮਾ ਦੀ ਉਸਤਤ ਕਰਨੀ ਚਾਹੀਦੀ ਹੈ ਜੋ ਸਾਡੇ ਸਮਝ ਵਿੱਚ ਅਜੇ ਤੱਕ ਨਹੀਂ ਪੈ ਰਹੀ। ਤਾਂ ਜਦੋਂ ਵੀ ਅੱਖ ਖੁੱਲ੍ਹੇ ਸਾਧ ਸੰਗਤ ਜੀ, ਤੁਸੀਂ ਮੂਲ ਮੰਤਰ ਦਾ ਜਾਪ ਪੜ੍ਹ ਸਕਦੇ ਹੋ, ਵਾਹਿਗੁਰੂ ਗੁਰਮੰਤਰ ਦਾ ਜਾਪ ਕਰ ਸਕਦੇ ਹੋ। ਇਹ ਬਾਣੀ ਪੜ੍ਹਨ ਨੂੰ ਤੁਹਾਨੂੰ ਔਖੀ ਤਾਂ ਲੱਗੇਗੀ, ਮੂਲ ਮੰਤਰ ਤਾਂ ਬੰਦਾ ਪਰ ਪੜ੍ਹ ਹੀ ਸਕਦਾ ਹੈ। ਇੱਕ ਓੰਕਾਰ ਤੋਂ ਲੈ ਕੇ ਗੁਰਪ੍ਰਸਾਦ ਤੱਕ ਤੁਸੀਂ ਪੜ੍ਹੋ। ਇੱਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰਪ੍ਰਸਾਦ। 5 ਵਾਰੀ ਤੁਸੀਂ ਇੱਦਾਂ ਹੀ ਪੜ੍ਹਨਾ ਹੈ, ਇਉਂ ਹੀ ਪੂਰਾ ਮਨ ਤੇ ਇੱਕ ਚਿੱਤ ਹੋ ਕੇ। ਇਹ ਨਾ ਹੋਵੇ ਕਿ ਸੁਰਤ ਕਿਤੇ ਹੋਰ ਹੋਵੇ ਕਿ ਮੇਰਾ ਫਲਾਣਾ ਕੰਮ ਅਜੇ ਕਰਨ ਵਾਲਾ ਪਿਆ ਹੈ, ਮੈਂ ਜਲਦੀ ਜਲਦੀ ਪਾਠ ਕਰਾਂ ਤੇ ਮੈਂ ਉਹ ਕੰਮ ਨੂੰ ਫੜ ਲਵਾਂ, ਬਸ ਜ਼ੁਬਾਨ ਹੀ ਹਿੱਲ ਰਹੀ ਹੋਵੇ। ਸਾਧ ਸੰਗਤ ਜੀ, ਇੱਦਾਂ ਨਹੀਂ ਹੋਣਾ ਚਾਹੀਦਾ, ਬਹੁਤ ਇੱਦਾਂ ਮਾੜਾ ਹੁੰਦਾ ਹੈ। ਹੌਲੀ ਹੌਲੀ ਤੁਹਾਨੂੰ ਲੱਗਣ ਲੱਗ ਜਾਵੇਗਾ ਕਿ ਇਹਦੇ ਨਾਲ ਤੁਹਾਡੇ ਅੰਦਰ ਸਹਿਜ ਦੀ ਭਾਵਨਾ ਵੱਧ ਚੁੱਕੀ ਹੈ। ਜਦੋਂ ਵੀ ਕਿਤੇ ਰਾਤ ਨੂੰ ਅੱਖ ਖੁੱਲ੍ਹਦੀ ਹੈ, ਇਹ ਗੱਲ ਚੇਤੇ ਰੱਖਣਾ ਕਿ ਦੁਨੀਆ 'ਚ ਜਿੰਨੇ ਲੋਕ ਹਨ, ਲੱਖਾਂ ਹੀ ਭਾਵੇਂ ਸੁੱਤੇ ਹਨ, ਉਹਨਾਂ ਦੀ ਅੱਖ ਜੇਕਰ ਨਹੀਂ ਖੁੱਲ੍ਹਦੀ ਤਾਂ ਉਹਨਾਂ 'ਤੇ ਅਜੇ ਪਰਮਾਤਮਾ ਦੀ ਰਹਿਮਤ ਨਹੀਂ ਹੋਈ। ਤੇ ਜੇਕਰ ਇਸ ਸਮੇਂ ਤੁਹਾਡੀ ਅੱਖ ਖੁੱਲ੍ਹ ਰਹੀ ਹੈ ਤਾਂ ਰੱਬ ਦਾ ਸ਼ੁਕਰ ਕਰਿਆ ਕਰੋ। ਬਹੁਤ ਲੋਕ ਇਸ ਸਮੇਂ ਤਾਂ ਸੁੱਤੇ ਹੀ ਰਹਿ ਜਾਂਦੇ ਹਨ। ਸਾਡੀ ਨੀਂਦ ਜਦ ਖੁੱਲ੍ਹਦੀ ਹੈ ਤਾਂ ਪਰਮਾਤਮਾ ਦਾ ਸ਼ੁਕਰ ਕਰਨਾ ਚਾਹੀਦਾ ਹੈ। ਪਰਮਾਤਮਾ ਨੇ ਸਾਨੂੰ ਇੱਕ ਦਿਨ ਹੋਰ ਜ਼ਿੰਦਗੀ ਜਿਉਣ ਦਾ ਬਖਸ਼ਿਆ ਹੁੰਦਾ ਹੈ। ਸਾਧ ਸੰਗਤ ਜੀ, ਜੇਕਰ ਤੁਸੀਂ ਇਹਨਾਂ ਗੱਲਾਂ ਵੱਲ ਧਿਆਨ ਦੇਵੋਗੇ ਤਾਂ ਤੁਸੀਂ ਆਪਣੇ ਆਪ ਹੀ ਮੂੰਹ ਵਿੱਚੋਂ ਸ਼ੁਕਰਾਨਾ ਸ਼ੁਕਰਾਨਾ ਕਰਦੇ ਨਹੀਂ ਥੱਕੋਗੇ।
ਅੱਗੇ ਮੈਂ ਤੁਹਾਨੂੰ ਦੱਸਦੀ ਹਾਂ ਕਿ ਹੋਰ ਕਿਹੜਾ ਕੰਮ ਕਰਨਾ ਹੈ। ਜੇ ਆਪਾਂ ਫੋਨ ਵੇਖਣਾ ਹੈ, ਉੱਠ ਕੇ ਮੈਸੇਜ ਆਇਆ ਹੈ ਜਾਂ ਨਹੀਂ ਆਇਆ, ਇਹਨਾਂ ਚੀਜ਼ਾਂ ਦੇ ਨਾਲੋਂ ਤੁਸੀਂ ਫੋਨ ਦੇ ਉੱਪਰ gurbani ਵੀ ਲਗਾ ਸਕਦੇ ਹੋ। ਕਈ ਵਾਰ ਜੇਕਰ ਕੋਈ ਐਮਰਜੈਂਸੀ ਹੈ, ਫਿਰ ਤੁਸੀਂ ਗੱਲ ਜ਼ਰੂਰ ਕਰ ਲੈਣਾ, ਕਿਉਂਕਿ ਉਸ ਵੇਲੇ ਫੋਨ ਚੁੱਕਣਾ ਬਹੁਤ ਜ਼ਰੂਰੀ ਹੁੰਦਾ ਹੈ। ਪਰ ਸਾਧ ਸੰਗਤ ਜੀ, ਇੰਟਰਨੈਟ ਨੂੰ ਜੇਕਰ ਤੁਸੀਂ ਸਹੀ ਇਸਤੇਮਾਲ ਵਿੱਚ ਲਿਆਓਗੇ ਤਾਂ ਪਰਮਾਤਮਾ ਵੀ ਤੁਹਾਡੇ ਤੇ ਖੁਸ਼ ਹੋ ਜਾਣਗੇ। ਵੈਸੇ ਮੂਲ ਮੰਤਰ ਹੀ ਸਭ ਤੋਂ ਬਿਹਤਰ ਹੈ। ਇਹ ਤਾਂ ਸਭ ਨੂੰ ਹੀ ਕੰਠ ਹੁੰਦਾ ਹੈ, ਕਿਉਂਕਿ ਬਚਪਨ ਤੋਂ ਹੀ ਅਸੀਂ ਸੁਣਦੇ ਆ ਰਹੇ ਹੁੰਦੇ ਹਾਂ। ਆਪਣੇ ਦਾਦੀ ਦਾਦਿਆਂ ਤੋਂ ਇਹ ਪਾਠ ਅਸੀਂ ਸਿੱਖਿਆ ਹੀ ਹੁੰਦਾ ਹੈ। ਗੁਰਦੁਆਰਾ ਸਾਹਿਬ ਵੀ ਭਾਈ ਸਾਹਿਬ ਇਹ ਪਾਠ ਪੜ੍ਹਦੇ ਹੀ ਰਹਿੰਦੇ ਹਨ। ਗੁਰੂ ਗ੍ਰੰਥ ਸਾਹਿਬ ਦੀ ਸ਼ੁਰੂਆਤ ਵੀ ਇੱਥੋਂ ਹੁੰਦੀ ਹੈ। ਆਦਿ ਗ੍ਰੰਥ ਸਾਹਿਬ ਦੀ ਸ਼ੁਰੂਆਤ ਵੀ ਇੱਥੋਂ ਹੀ ਹੋਈ ਹੈ। ਫਿਰ ਅਸੀਂ ਇਹ ਪੜ੍ਹ ਸਕਦੇ ਹਾਂ, ਇਹਦੇ ਨਾਲ ਸਾਡੀ ਜ਼ਿੰਦਗੀ ਵਿੱਚ ਜ਼ਰੂਰ ਬਦਲਾਵ ਆਵੇਗਾ। ਨਹੀਂ ਤਾਂ ਮੌਤ ਨੇ ਤਾਂ ਆਪਾਂ ਨੂੰ ਮਾਰ ਹੀ ਦੇਣਾ ਹੈ। ਅੱਖ ਖੁੱਲ੍ਹਣ ਦਾ ਮਤਲਬ ਇਹ ਹੈ ਕਿ ਵੇਲਾ ਹੈ, ਸੰਭਾਲ ਲਓ, ਸਾਰਾ ਦਿਨ ਵਧੀਆ ਲੰਘੇਗਾ। ਜਦੋਂ ਆਪਾਂ ਅੰਮ੍ਰਿਤ ਵੇਲਾ ਸੰਭਾਲਦੇ ਹਾਂ, ਸਾਰਾ ਦਿਨ ਖਿੜਿਆ ਖਿੜਿਆ ਰਹੇਗਾ। ਇਹ ਮਾਲਕ ਨੂੰ ਆਪਾਂ ਜੇ ਵਿਸਾਰ ਦਿੱਤਾ ਤਾਂ ਦੁਨੀਆ ਵੀ ਸਾਨੂੰ ਵਿਸਾਰ ਦੇਵੇਗੀ। ਬਸ ਇਸ ਗੱਲ ਨੂੰ ਤੁਸੀਂ ਯਾਦ ਰੱਖ ਲੈਣਾ। ਸਾਧ ਸੰਗਤ ਜੀ, ਸਾਰਾ ਹੀ ਰੌਲਾ ਬਸ ਦਲਿੱਦਰ ਦਾ ਹੈ, ਆਲਸ ਦਾ ਹੈ। ਆਲਸੀ ਬੰਦਾ ਕਦੇ ਵੀ ਦੌਲਤਮੰਦ ਨਹੀਂ ਹੋ ਸਕਦਾ। ਇਹ ਬਾਣੀ ਵੀ ਸਾਨੂੰ ਦੱਸਦੀ ਹੈ ਕਿ ਤੁਹਾਨੂੰ ਤੁਹਾਡਾ ਆਲਸ ਹੀ ਤੁਹਾਡੀ ਅਮੀਰੀ ਤੋਂ ਦੂਰ ਕਰੇਗਾ। ਤੁਸੀਂ ਉਦਮੀ ਬਣੋ, ਉਦਮੀ ਬਣੋਗੇ ਤਾਂ ਤੁਹਾਡੇ ਕੋਲ ਪੈਸਾ ਵੀ ਆਵੇਗਾ। ਇਹ ਨਹੀਂ ਕਿ ਇਕੱਲਾ ਆਪਾਂ ਜੀਭ ਦੇ ਨਾਲ ਵਾਹਿਗੁਰੂ ਵਾਹਿਗੁਰੂ ਨਾਮ ਹੀ ਜਪਣਾ ਹੈ ਤੇ ਪੈਸਾ ਆਪ ਚੱਲ ਕੇ ਆ ਜਾਣਾ ਹੈ। ਕਈ ਇੱਦਾਂ ਦੇ ਪਖੰਡੀ ਬਹੁਤ ਤੁਰੇ ਫਿਰਦੇ ਹਨ ਅੱਜ ਤੇ ਕਹਿਣ ਨੂੰ ਕਿ ਇਹ ਪਾਠ ਕਰ ਲਓ, ਆਹ ਮਿਲ ਜੂਗਾ, ਆਹ ਪਾਠ ਕਰ ਲਓ, ਤੁਹਾਨੂੰ ਬਿਨਾਂ ਮਿਹਨਤ ਤੋਂ ਫਲ ਮਿਲ ਜਾਵੇਗਾ। ਪਰ ਇੱਦਾਂ ਕੁਝ ਵੀ ਨਹੀਂ ਹੁੰਦਾ। ਪਾਠ ਕਰਨ ਦੇ ਨਾਲ ਨਾਲ ਬੰਦੇ ਨੂੰ ਮਿਹਨਤ ਵੀ ਕਰਨੀ ਚਾਹੀਦੀ ਹੈ ਤੇ ਕਿਰਤ ਸੱਚੀ ਸੁੱਚੀ ਕਰਨੀ ਚਾਹੀਦੀ ਹੈ। ਫਿਰ ਜਿਹੜੀ ਤੁਹਾਨੂੰ ਤਨਖਾਹ ਮਿਲੇਗੀ ਉਸ ਵਿੱਚ ਪਰਮਾਤਮਾ ਜੀ ਬਰਕਤ ਖੁਦ ਪਾ ਦੇਣਗੇ। ਤੁਹਾਡੀ ਰੂਹਾਂ ਦੀ ਨੀਅਤ ਦੇ ਹਿਸਾਬ ਨਾਲ ਪਰਮਾਤਮਾ ਜੀ ਤੁਹਾਨੂੰ ਖੁਸ਼ੀਆਂ ਦੇਣਗੇ। ਪਰਮਾਤਮਾ ਨਾਲ ਮੇਲ ਦੇ ਲਈ ਮਨ ਨੂੰ ਟਿਕਾਉਣ ਵਾਸਤੇ ਬਾਕੀ ਚੀਜ਼ਾਂ ਦੇ ਲਈ ਤੁਹਾਨੂੰ ਰੱਬ ਨੇ ਹੱਥ ਦਿੱਤੇ ਹਨ। ਗੁਰੂ ਪਾਤਸ਼ਾਹ ਜੀ ਸਭ ਕੁਝ ਦਿੰਦੇ ਹਨ, ਬਸ ਅਰਦਾਸ ਕਰਨੀ ਆਉਣੀ ਚਾਹੀਦੀ ਹੈ। ਗੱਲ ਤਾਂ ਇਹ ਹੈ ਕਿ ਤੁਹਾਡਾ ਮਨ ਟਿਕ ਗਿਆ ਕਿ ਨਹੀਂ ਟਿਕਿਆ, ਇਹ ਚੀਜ਼ਾਂ ਨੂੰ ਤੁਸੀਂ ਥੋੜ੍ਹਾ ਜਿਹਾ ਸਮਝਣਾ ਹੈ। ਫਿਰ ਵੇਖਣਾ ਤੁਹਾਡੀ ਜ਼ਿੰਦਗੀ ਕਿੰਨੀ ਖੂਬਸੂਰਤ ਬਣ ਜਾਵੇਗੀ। ਤੇ ਸਾਧ ਸੰਗਤ ਜੀ, ਜਦੋਂ ਵੀ ਅੱਖ ਖੁੱਲ੍ਹੇਗੀ ਵਾਹਿਗੁਰੂ ਜੀ ਦਾ ਨਾਮ ਸਿਮਰਨ ਤੁਸੀਂ ਜ਼ਰੂਰ ਕਰਨਾ ਹੈ। ਸੋ ਸਾਧ ਸੰਗਤ ਜੀ, ਜੇਕਰ ਤੁਸੀਂ ਅੱਜ ਦੀਆਂ ਦੱਸੀਆਂ ਹੋਈਆਂ ਬੇਨਤੀਆਂ ਕਬੂਲ ਕਰ ਲੈਂਦੇ ਹੋ ਤਾਂ ਵੇਖ ਲੈਣਾ ਕਿ ਤੁਹਾਡੇ ਤੇ ਪਰਮਾਤਮਾ ਜੀ ਦੀ ਕਿਰਪਾ ਹੁੰਦਿਆਂ ਹੁਣ ਸਮਾਂ ਨਹੀਂ ਲੱਗੇਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।